ਹਾਂਜੀ, ਸਤਿ ਸ੍ਰੀ ਅਕਾਲ। ਅੱਜ ਬਹੁਤ ਹੀ ਸੁੰਦਰ ਲੋਕੇਸ਼ਨ ਦੇ ਵਿੱਚ ਗੇਟਡ ਸੁਸਾਇਟੀ ਹੈ ਤੇ ਉਹਦੇ ਵਿੱਚ three B H K ਜਿਹੜਾ ਫਲੈਟ ਲੈ ਕੇ ਆਏ ਆ, ਕਿਉਂਕਿ ਬਹੁਤ ਲੋਕਾਂ ਦੀ ਡਿਮਾਂਡ ਹੈ ਵੀ ਸਾਨੂੰ ਵਧੀਆ ਲੋਕੇਸ਼ਨ ਦੇ ਵਿੱਚ ਗੇਟਡ ਸੁਸਾਇਟੀ, ਜਿੱਥੇ ਅਸੀਂ ਸਿਕਿਉਰ ਹੋਈਏ, ਵੀ ਉੱਥੇ ਸਾਨੂੰ ਵਧੀਆ ਫਲੈਟ ਦਿਓ। three B H K flat ਆ, ਉਹ ਆਪਾਂ ਤੁਹਾਨੂੰ ਅੰਦਰੋਂ ਦਿਖਾਈਏ ਸਾਰਾ। ਇੱਥੋਂ ਮੇਨ ਐਂਟਰੀ ਹੋ ਗਈ ਹੈ। ਐਂਟਰ ਹੁੰਦਿਆਂ ਸਾਰ ਜਿਹੜਾ ਇਹ ਏਰੀਆ ਇੱਥੇ ਬੈਠਣ ਦਾ, ਜਿੱਥੇ ਆਪਾਂ ਜ਼ਿਆਦਾ ਸਮਾਂ ਪਾਸ ਕਰਦੇ ਹਾਂ, ਇਹ ਬਹੁਤ ਹੀ ਜਿਹੜਾ ਖੁੱਲ੍ਹਾ ਡੁੱਲਾ ਵੀ ਏਰੀਆ ਹੈਗਾ। ਤੇ ਇੱਧਰ ਕੈਮਰਾਮੈਨ, ਜਿੱਦਾਂ ਕਿਚਨ ਹੈ, ਬਹੁਤ ਖੁੱਲ੍ਹਾ ਡੁੱਲਾ ਜਿਹੜਾ ਹੈਗਾ, ਬਾਹਰ ਵੀ ਸਾਰਾ ਜਿਹੜਾ ਏਰੀਆ ਓਪਨ ਦਿਖਦਾ। ਤੇ ਇੱਧਰ ਸਾਰਾ ਜਿੱਦਾਂ ਐਲ ਸੀ ਡੀ ਦਾ ਵੀ ਇੱਥੇ ਬਹੁਤ ਸੋਹਣਾ ਇਹਨਾਂ ਨੇ ਕੰਮ ਕਰਵਾਇਆ ਹੋਇਆ। ਜੇ ਇੱਧਰ ਗੱਲ ਕਰੀਏ ਤਾਂ ਇਹ ਡਰਾਇੰਗ ਰੂਮ ਆ ਗਿਆ, ਜਿੱਦਾਂ ਇਹਨਾਂ ਦੇ ਵੀ ਬੱਚੇ ਸਟੱਡੀ ਕਰ ਰਹੇ ਆ। ਇੱਧਰ ਬਹੁਤ ਸੋਹਣਾ, ਜਿੱਦਾਂ ਹਰ ਇੱਕ ਦੀ ਇੱਛਾ ਹੁੰਦੀ ਹੈ ਵੀ ਰੱਬ ਨੂੰ ਧਿਆਉਣਾ, ਜਿੱਦਾਂ ਇਹਨਾਂ ਨੇ ਪੂਜਾ ਰੂਮ ਹੈ ਬਹੁਤ ਸੋਹਣਾ ਜਿਹੜਾ, ਉਹ ਵੀ ਕੱਢਿਆ ਹੋਇਆ ਫਲੈਟ ਦੇ ਵਿੱਚ। ਤੇ ਆਜੋ ਹੁਣ ਜਿਹੜੇ ਅਗਲੇ ਰੂਮ ਹੈ ਉਹ ਦਿਖਾਈਏ। ਇੱਧਰ ਵੀ ਜਿੱਦਾਂ ਕੋਈ ਕਿਚਨ ਦੇ ਵਿੱਚ ਕੰਮ ਕਰਦਾ ਜਾਂ ਉੱਧਰ ਬੈਠਾ ਜਾਂ ਇੱਧਰ ਓਪਨ ਲਈ ਬੈਠਾ, ਉਹਦੇ ਲਈ ਇਹਨਾਂ ਨੇ ਇੱਕ ਐਕਸਟਰਾ ਬਾਥਰੂਮ ਵੀ ਦਿੱਤਾ ਜਿਹੜਾ ਬਹੁਤ ਖੁੱਲ੍ਹਾ ਡੁੱਲਾ ਹੈ ਵਿੱਚ, ਤੇ ਉਹ ਵੀ ਦਿੱਤਾ। ਤੇ ਨਾਲ ਰੂਮ ਦੇ ਤੇ ਇਹਨਾਂ ਨੇ ਰੂਮ ਵੀ ਬਹੁਤ ਖੁੱਲ੍ਹੇ ਡੁੱਲੇ ਆ। ਜੇ ਕੱਪ ਬੋਰਡ ਦਾ ਕੰਮ ਦੇਖੀਏ ਤਾਂ ਵੀ ਜਿਹੜਾ ਉੱਪਰ ਸਿਰੇ ਤੱਕ ਹੈ, ਜਿੱਦਾਂ ਅੱਜ ਕੱਲ੍ਹ ਸਲਾਈਡਿੰਗ ਹੈ, ਉਹ ਉਹ ਸਾਰਾ ਹੋਇਆ ਵਾ। ਤੇ ਦੋਨੇ ਰੂਮਾਂ ਦੇ ਨਾਲ ਵੀ ਜਿਹੜੇ ਲੈਟਰਿਨ ਬਾਥਰੂਮ ਅਟੈਚ ਆ, ਉਹ ਵੀ ਦਿਖਾ ਦਿੱਤੇ ਜਾਣ। ਤੇ ਆਓ ਆਪਾਂ ਹੁਣ ਜਿਹੜਾ ਦੂਜਾ ਰੂਮ ਆ ਉਹਦੇ ਵੱਲ ਲੈ ਚੱਲੀਏ, ਤੁਹਾਨੂੰ ਦੂਜਾ ਰੂਮ ਦਿਖਾਈਏ। ਬਹੁਤ ਖੁੱਲ੍ਹੇ ਡੁੱਲੇ ਜਿਹੜਾ ਏਰੀਆ ਸਾਰਾ ਵੀ ਹੈਗਾ ਵਾ। ਇੱਧਰ ਆ ਗਿਆ ਦੂਸਰਾ ਰੂਮ। ਇੱਥੇ ਵੀ ਕੱਪ ਬੋਰਡ ਦਾ ਬਹੁਤ ਸੋਹਣਾ ਜਾਂ ਤਿਆਰ ਹੋਣ ਲਈ ਜਿਹੜਾ ਕੰਮ ਵਗੈਰਾ ਉਹ ਕੀਤਾ ਹੋਇਆ। ਇੱਧਰ ਵੀ ਇਹਦੇ ਨਾਲ ਨਾਲ ਅਟੈਚ ਹੈ ਲੈਟਰਿਨ ਬਾਥਰੂਮ। ਜੇ three B H K ਦੀ ਗੱਲ ਕਰੀਏ, ਜੇ ਤਿੰਨ ਰੂਮ ਹੈ ਤਾਂ ਤਿੰਨ ਹੀ ਬਾਥਰੂਮ ਹੈ। ਤੇ ਇੱਧਰ ਵਾਸ਼ਿੰਗ ਏਰੀਆ ਆ ਗਿਆ ਇੱਧਰ ਸਾਰਾ। ਇੱਧਰ ਧੁੱਪ ਵੀ ਆਉਂਦੀ ਹੈ ਬਹੁਤ ਸੋਹਣੀ। ਜੇ ਗੱਲ ਕਰੀਏ ਜਿੱਦਾਂ ਹੁਣ ਕਵਰ ਹੈ, ਆਪਾਂ ਕਹਿੰਦੇ ਆ ਸਿਕਿਉਰ ਹੋਈਏ, ਤਾਂ ਇਹਨਾਂ ਨੇ ਜਿਹੜਾ ਸਾਰਾ ਉੱਪਰ ਤੋਂ ਲੈ ਕੇ ਕਵਰ ਕੀਤਾ ਹੋਇਆ ਸਾਰਾ, ਤੇ ਖੁੱਲ੍ਹਾ ਡੁੱਲਾ ਇਹ ਪੂਰਾ ਹੈ। ਤੇ ਇਹ ਹੈ ਵੀ ਗਰਾਊਂਡ ਲੈਵਲ ਤੇ ਆ, ਮਤਲਬ ਕਿ ਜਿੱਦਾਂ ਹੁਣ ਆਪਣੇ ਘਰ ਕਈ ਵਾਰ ਬਜ਼ੁਰਗ ਹੁੰਦੇ ਆ ਜਾਂ ਦੋਸਤ ਮਿੱਤਰਾਂ ਚੋਂ ਜਾਂ ਰਿਸ਼ਤੇਦਾਰ ਆਉਂਦੇ ਆ, ਬਜ਼ੁਰਗ ਹੁੰਦੇ ਆ, ਵੀ ਉੱਪਰ ਚੜ੍ਹਨ ਦੀ ਪ੍ਰੋਬਲਮ ਹੁੰਦੀ ਹੈ, ਇਹ ਗਰਾਊਂਡ ਲੈਵਲ ਤੇ ਹੈ। ਤੇ ਸੁੰਦਰ ਜਿਹੜਾ ਆਲੀਸ਼ਾਨ ਜਿਹੜਾ ਫਲੈਟ ਹੈ, ਇਹਦੇ ਮਾਲਕ ਬਣਨ ਲਈ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰਕੇ ਇਸ ਸੋਹਣੇ ਫਲੈਟ ਦੇ ਮਾਲਕ ਬਣ ਸਕਦੇ ਹੋ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।